ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ, Gurdwara Dukh niwaran sahib, ਜੋ ਕਿ ਪਟਿਆਲਾ ਵਿਖੇ ਸਥਿਤ ਹੈ। ਅੱਜ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਤੇ ਨਾਲੇ ਜਾਣਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਬਾਰੇ। ਇਹ Gurdwara Dukh niwaran sahib ਪਾਤਸ਼ਾਹੀ ਨੌਵੀਂ, ਜੋ ਕਿ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਵਿੱਚ ਬਣਾਇਆ ਗਿਆ। ਗੁਰੂ ਜੀ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਉਹ ਮਹਾਨ ਸ਼ਹੀਦ ਹਨ ਜੋ ਦੂਜਿਆਂ ਦੇ ਧਰਮ ਲਈ ਖੁਦ ਸ਼ਹੀਦ ਹੋ ਗਏ ਸੀ, ਇਸ ਲਈ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ। ਜਦੋਂ ਕਸ਼ਮੀਰੀ ਪੰਡਤਾਂ 'ਤੇ ਹੋ ਰਹੇ ਜ਼ੁਲਮ ਬਾਰੇ ਗੁਰੂ ਜੀ ਨੂੰ ਪਤਾ ਚੱਲਿਆ ਤਾਂ ਉਹ ਅਨੰਦਪੁਰ ਸਾਹਿਬ ਤੋਂ ਚੱਲ ਕੇ ਕੀਰਤਪੁਰ ਸਾਹਿਬ, ਰੋਪੜ, ਸਾਫੀਆਬਾਦ, ਸਮਾਣਾ, ਜੀਂਦ ਤੋਂ ਹੁੰਦੇ ਹੋਏ ਆਗਰਾ ਜਾ ਰਹੇ ਸਨ। ਤਾਂ ਜਦੋਂ ਗੁਰੂ ਜੀ ਇਸ ਸਫ਼ਰ ਦੇ ਦੌਰਾਨ ਸਾਫੀਆਬਾਦ, ਜਾਣੀ ਕਿ ਬਹਾਦਰਗੜ੍ਹ ਪਟਿਆਲਾ ਪਹੁੰਚੇ ਤਾਂ ਲਹਿਲ ਪਿੰਡ ਦਾ ਇੱਕ ਵਿਅਕਤੀ ਗੁਰੂ ਜੀ ਨੂੰ ਬੇਨਤੀ ਕਰਨ ਲਈ ਆਇਆ ਕਿ ਤੁਸੀਂ ਆਪਣੇ ਚਰਨ ਸਾਡੇ ਪਿੰਡ ਲਹਿਲ ਵਿੱਚ ਪਾ ਕੇ ਸੰਗਤਾਂ ਦਾ ਕਲਿਆਣ ਕਰੋ, ਕਿਉਂਕਿ ਸਾਡੇ ਪਿੰਡ ਲਹਿਲ ਵਿੱਚ ਲੋਕ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਨੇ। ਜਦੋਂ ਗੁਰੂ ਜੀ ਨੇ ਆਪਣੇ ਭਗਤ ਦੀ ਬੇਨਤੀ ਸੁਣੀ ਤਾਂ ਚੌਵੀ ਜਨਵਰੀ ਸੋਲਾਂ ਸੌ ਬਹੱਤਰ ਈਸਵੀ ਨੂੰ ਗੁਰੂ ਜੀ ਲਹਿਲ ਪਿੰਡ ਵਿਖੇ ਪਹੁੰਚੇ। ਉੱਥੇ ਉਹ ਪਿੰਡ ਦੇ ਛੱਪੜ ਦੇ ਨੇੜੇ ਦਰੱਖਤ ਦੀ ਛਾਂ ਹੇਠਾਂ ਬਿਰਾਜਮਾਨ ਹੋਏ ਤੇ ਪਿੰਡ ਦੇ ਜਿੰਨੇ ਵੀ ਰੋਗੀ ਵਿਅਕਤੀ ਸੀ ਉਹ ਸਾਰੇ ਗੁਰੂ ਜੀ ਦੇ ਦਰਸ਼ਨਾਂ ਲਈ ਆਉਣ ਲੱਗੇ ਤੇ ਗੁਰੂ ਜੀ ਦੀ ਕਿਰਪਾ ਦੇ ਨਾਲ ਬਿਮਾਰ ਠੀਕ ਹੋਣ ਲੱਗੇ ਤੇ ਉਸ ਜਗ੍ਹਾ ਦੇ ਉੱਤੇ ਅੱਜ Gurdwara Dukh niwaran sahib ਸਥਾਪਿਤ ਕੀਤਾ ਗਿਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਤਾਂ ਕਰ ਹੀ ਰਹੇ ਹੋ। ਇਹ ਅੰਦਰ ਦਰਬਾਰ ਸਾਹਿਬ ਆ, ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਇੱਥੇ ਮੰਨਿਆ ਜਾਂਦਾ ਹੈ ਕਿ ਸਰੋਵਰ ਦੇ ਵਿੱਚ ਜੋ ਵੀ ਇਸ਼ਨਾਨ ਕਰਦਾ ਸੱਚੇ ਮਨ ਦੇ ਨਾਲ, ਉਹਦੀ ਹਰੇਕ ਬਿਮਾਰੀ ਠੀਕ ਹੋ ਜਾਂਦੀ ਹੈ।
ਇੱਥੇ ਪਹਿਲਾਂ ਤਾਂ ਨਹੀਂ ਸੀਗਾ, ਬਟ ਹੁਣ ਅਜਾਇਬ ਘਰ ਵੀ ਬਣਾਇਆ ਗਿਆ, ਜੋ ਕਿ ਤੁਸੀਂ ਦੇਖ ਰਹੇ ਹੋ, ਜਿੱਥੇ ਸਾਰੇ ਸਿੱਖ ਇਤਿਹਾਸ ਬਾਰੇ ਜਾਣੂ ਕਰਾਇਆ ਗਿਆ। ਹਰੇਕ ਗੁਰੂ ਸਾਹਿਬਾਨ ਦੇ ਦੀਆਂ ਤਸਵੀਰਾਂ ਨੇ ਜੋ ਇੱਥੇ ਲਗਾਈਆਂ ਗਈਆਂ ਨੇ। ਆਪਣੇ ਸਿੱਖ ਧਰਮ ਦੇ ਹਰ ਗੁਰੂ ਸਾਹਿਬਾਨ ਬਾਰੇ ਇੱਥੇ ਜਾਣਕਾਰੀ ਮਿਲਦੀ ਹੈ। ਇਹ ਹੁਣ ਨਵਾਂ ਬਣਾਇਆ ਗਿਆ, ਤੁਸੀਂ ਦੇਖ ਹੀ ਸਕਦੇ ਹੋ। ਹਰੇਕ ਤਸਵੀਰ ਦੇ ਨੀਚੇ ਉਹਦਾ ਇਤਿਹਾਸ ਲਿਖਿਆ ਹੈ, ਗੁਰੂ ਸਾਹਿਬਾਨ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ। Thank you so much.
T T.